ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਵੀ chacha bishna ਤੇ ਮੇਰੇ ਨਾਲ ਬੀਰਾ ਸ਼ਰਾਬੀ ਤੇ ਮਿਸਟਰ ਜਗਜੀਤ ਗੱਬਰ ਤੇ ਸਾਡੀ ਪੂਰੀ ਕਮੇਡੀ ਟੀਮ। ਅੱਜ ਅਸੀਂ ਤੁਹਾਡੇ ਨਾਲ ਬਹੁਤ ਪਿਆਰੀ ਗੱਲ ਸਾਂਝੀ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਅੱਜ ਤੇਈ ਮਾਰਚ ਹੈ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ, ਸੁਖਦੇਵ ਤੇ ਰਾਜਗੁਰੂ ਦਾ ਸ਼ਹੀਦੀ ਦਿਹਾੜਾ। ਤੇ ਦੋਸਤੋ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਨੇ, ਉਹਨਾਂ ਨੇ ਇਹ ਸੋਚਿਆ ਕਿ ਸਾਡਾ ਪੰਜਾਬ ਤੇ ਸਾਡਾ ਇੰਡੀਆ ਇੱਕ ਖੁਸ਼ ਖੁਸ਼ਹਾਲ ਕੰਟਰੀ ਹੋਵੇ।
ਹਾਂਜੀ ਹਾਂਜੀ, ਕੀ ਬਾਤ ਹੈ।
ਤੇ ਤੁਸੀਂ ਇਹ ਕੰਮ ਕਰਨਾ ਹੈ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹਮੇਸ਼ਾ ਆਪਣੇ ਦਿਲਾਂ 'ਚ ਯਾਦ ਰੱਖ ਕੇ ਆਲਾ ਦੁਆਲਾ ਸਾਫ਼ ਰੱਖਣਾ ਹੈ, ਕਿਸੇ ਨਾਲ ਵੈਰ ਨਹੀਂ ਰੱਖਣਾ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਮਾਂ ਪਿਓ ਦਾ ਸਤਿਕਾਰ ਕਰਨਾ ਔਰ ਜਿਹੜੀਆਂ ਧੀਆਂ ਜਿਹੜੀਆਂ ਅੱਜ ਕੱਲ੍ਹ ਲੋਕ ਕੁੱਖ 'ਚ ਕਤਲ ਕਰਾ ਰਹੇ ਨੇ, ਉਹ ਨਹੀਂ ਕਰਾਉਣੀਆਂ, ਇਹ ਕੰਮ ਨਹੀਂ ਕਰਨਾ, ਇਹ ਬੜਾ ਤਗੜਾ ਪਾਪ ਹੈ।
ਨਸ਼ੇ ਪੱਤੇ ਤੋਂ ਦੂਰ ਰਹਿਣਾ।
ਬਸ ਨਸ਼ੇ ਨਸ਼ੇ ਪੱਤੇ ਤੋਂ ਹਮੇਸ਼ਾ ਦੂਰ ਰਹੋ।
ਹਾਂ, ਕਿਉਂਕਿ ਜਿਹੜਾ ਉਹਨਾਂ ਹਾਂ ਜਿਹੜਾ ਹਾਂ, ਸ਼ਰਾਬੀ ਬੰਦਾ ਕਹਿਣ ਡਿਆ ਨਸ਼ੇ ਪੱਤੇ ਤੋਂ ਦੂਰ ਰਹੋ।
ਉਹ ਤੇ ਚਾਚਾ ਜੀ ਮੇਰਾ ਤੇ ਕਰੈਕਟਰ ਆ, ਤੁਹਾਨੂੰ ਪਤਾ ਹੀ ਆ, ਮੈਂ ਨਾ ਕੁਝ ਖਾਂਦਾ ਨਾ ਕੁਝ ਪੀਂਦਾ।
ਹਾਂ ਹਾਂ, ਨਹੀਂ ਜੀ, ਇਹਦਾ ਕਰੈਕਟਰ ਹੈ। ਤੇ ਤੁਸੀਂ ਨਸ਼ਿਆਂ ਪੱਤਿਆਂ ਤੋਂ ਦੂਰ ਰਹੋ। ਸਾਡਾ ਤੇ ਇਹੀ ਸੁਪਨਾ ਕਿ ਜਿਹੜਾ ਸੁਪਨਾ ਭਗਤ ਸਿੰਘ ਜੀ ਨੇ ਦੇਖਿਆ ਸੀ ਕਿ ਸਾਡਾ ਪੰਜਾਬ ਸੋਹਣਾ ਸੁਨੱਖਾ ਖੁਸ਼ਹਾਲ ਹੋ ਸਕੇ, ਤੇ ਉਹ ਸੁਪਨਾ ਆਪਾਂ ਨੇ ਪੂਰਾ ਕਰਨਾ ਹੈ। ਨਸ਼ਿਆਂ ਤੋਂ ਦੂਰ ਰਹੋ, ਨਵਾਂ ਪੰਜਾਬ ਤੁਹਾਡੇ ਲਈ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਔਰ ਜਿਹੜੇ ਆਲੇ ਦੁਆਲਾ ਤੁਸੀਂ ਆਪਣਾ ਸਾਫ਼ ਰੱਖੋਗੇ ਤਾਂ ਕਿ ਕਿਸੇ ਦੇ ਲਾਗੇ ਜਦੋਂ ਆਪਾਂ ਗੰਦ ਪਾਵਾਂਗੇ ਤੇ ਕਿੰਨੀਆਂ ਬਿਮਾਰੀਆਂ ਫੈਲ ਸੌ ਬਿਮਾਰੀਆਂ ਫੈਲਦੀਆਂ।
ਸੌ ਬਿਮਾਰੀਆਂ ਫੈਲਦੀਆਂ ਜੀ।
ਆਲਾ ਦੁਆਲਾ ਸਾਫ਼ ਰੱਖੋ ਔਰ ਕਿਸੇ ਨਾਲ ਵੈਰ ਨਾ ਰੱਖੋ, ਧੀਆਂ ਕੁੱਖ 'ਚ ਕਤਲ ਨਾ ਕਰਾਓ ਤੇ ਆਪਣੇ, ਕਿਉਂਕਿ ਧੀਆਂ ਦੁਨੀਆ ਤੇ ਉੱਤੇ ਜਿਹੜੀਆਂ ਆਈਆਂ ਨੇ, ਤੇ ਜੇ ਅੱਜ ਦੁਨੀਆ ਤੇ ਧੀ ਆਈ ਹੈ, ਹਾਂ ਸਹੀ ਗੱਲ ਕਹੀ ਹੈ ਗੱਬਰ ਨੇ।
ਉਹ ਆਪਣੇ ਕਰਮ ਲੈ ਕੇ ਆਈ।
ਔਰ ਅਸੀਂ ਤੁਹਾਨੂੰ ਇਹੀ ਸਾਰਿਆਂ ਨੂੰ ਕਹਿੰਦੇ ਆ ਕਿ ਅੱਜ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਸਾਡੇ ਦਿਲੋਂ ਔਰ ਤੁਹਾਡੇ ਸਾਰਿਆਂ ਵੱਲੋਂ ਕਿ ਸ਼ਰਧਾਂਜਲੀ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ।
ਸੱਚੀ ਸ਼ਰਧਾਂਜਲੀ ਤਾਂ ਹੋਣੀ ਹੈ ਜੇ ਤੁਸੀਂ ਆਲਾ ਦੁਆਲਾ ਸਾਫ਼ ਰੱਖੋਗੇ, ਕਿਸੇ ਨਾਲ ਵੈਰ ਨਾ ਰੱਖੋਗੇ ਔਰ ਕਿਸੇ ਦਾ ਭਲਾ ਕਰੋਗੇ।
ਹਾਂ ਹਾਂ, ਸਹੀ ਗੱਲ ਆ।
ਠੀਕ ਹੈ ਜੀ, ਇਹ ਉਹਨਾਂ ਦੀ ਸੱਚੀ ਸ਼ਰਧਾਂਜਲੀ ਹੈ, ਇਹ ਤੋਂ ਵੱਡੀ ਕੋਈ ਸ਼ਰਧਾਂਜਲੀ ਹੋਰ ਨਹੀਂ ਹੋ ਸਕਦੀ।
ਹਾਂ, ਤੇ ਤੇ ਆਓ ਅੱਜ ਪ੍ਰਣ ਕਰੀਏ ਕਿ ਆਪਾਂ ਜਿਹੜੀਆਂ ਜਿਹੜੀਆਂ ਮੈਂ ਗੱਲਾਂ ਕਹੀਆਂ ਜਾਂ ਸਾਡੇ ਹੋਰ ਵੀਰ ਗੱਲਾਂ ਇਹੋ ਜਿਹੀਆਂ ਕਹਿੰਦੇ ਨੇ, ਉਹਨਾਂ ਤੇ ਫੋਲੋ ਕਰੀਏ, ਉਹ ਗੱਲਾਂ ਨੂੰ ਆਪਾਂ ਮਨ 'ਚ ਬਿਠਾਈਏ, ਦਿਲ ਤੇ ਰੱਖੀਏ ਕਿ ਇਹ ਅੱਗੇ ਤੋਂ ਇਹ ਕੰਮ ਆਪਾਂ ਨਹੀਂ ਕਰਨੇ। ਆਲਾ ਦੁਆਲਾ ਸਾਫ਼ ਰੱਖਣਾ ਤੇ ਆਲੇ ਦੁਆਲੇ ਵੀ ਸਾਫ਼ ਰੱਖਣ ਦੇ ਨਾਲ ਨਾਲ ਧੀਆਂ ਜਿਹੜੀਆਂ ਕਤਲ ਕੁੱਖ 'ਚ ਕਤਲ ਨਹੀਂ ਕਰਾਉਣੀਆਂ ਤੇ ਆ ਨਸ਼ੇ ਪੱਤਿਆਂ ਤੋਂ ਦੂਰ ਰਹਿਣਾ।
ਦੂਰ ਰਹਿਣਾ।
ਮਿਹਰਬਾਨੀ, ਸ਼ੁਕਰੀਆ।
ਸ਼ੁਕਰੀਆ।